ਇਸੇ ਹਫਤੇ ਦੇ ਵਿੱਚ ਇਸ ਮੁੰਡੇ ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ ਗਿਆ। ਘਰ ਤੋਂ ਇਹ ਕਹਿ ਕੇ ਸੱਦਿਆ ਗਿਆ ਸੀ ਕਿ ਮਾਂ ਨੂੰ ਹਸਪਤਾਲ ਲੈ ਕੇ ਜਾਣਾ ਹੈ, ਬਿਮਾਰ ਹੈ ਉਹ, ਜਿਸ ਦੇ ਚਲਦੇ ਹੋਏ ਮੁੰਡੇ ਨੇ ਰਾਤ ਦੀ ਵੀ ਪਰਵਾਹ ਨਹੀਂ ਕੀਤੀ ਅਤੇ ਬਾਰਾਂ ਵਜੇ ਉੱਠ ਕੇ ਘਰੋਂ ਤੁਰ ਪਿਆ। ਉਸ ਮਗਰੋਂ ਉਸ ਦੇ ਹੀ ਜਾਣਕਾਰ ਦੋਸਤ ਉਸ ਨੂੰ ਠੇਕੇ ਤੇ ਲੈ ਕੇ ਜਾਂਦੇ ਨੇ ਅਤੇ ਉਸ ਮਗਰੋਂ ਕੁੱਟਮਾਰ ਕਰਕੇ ਮੁੰਡੇ ਦੀ ਜਾਨ ਬੜੀ ਹੀ ਬੇਰਹਿਮੀ ਦੇ ਨਾਲ ਲਈ ਗਈ ਕਿ ਉਸ ਦੀ ਮ੍ਰਿਤਕ ਦੇਹ ਤੱਕ ਦੇਖਣ ਯੋਗ ਨਹੀਂ ਸੀ। ਇਸ ਤੋਂ ਬਾਅਦ ਭੈਣ ਅਤੇ ਮਾਂ ਦਾ ਰੋ ਰੋ ਬੁਰਾ ਹਾਲ ਹੋਇਆ ਅਤੇ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਨੇ ਅਠਤਾਲੀ ਘੰਟਿਆਂ ਦੇ ਵਿੱਚ ਇਸ ਮਾਮਲੇ ਨੂੰ ਸੁਲਝਾਇਆ, ਜਿਸ ਦੇ ਵਿੱਚ ਤਿੰਨ ਜਾਣਿਆਂ ਨੂੰ ਹਿਰਾਸਤ ਦੇ ਵਿੱਚ ਲਿਆ। ਇਹ ਘਟਨਾ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੋ ਕੇ ਸਾਹਮਣੇ ਆਈ ਕਿ ਇਹ ਇੱਕ ਕੁੜੀ ਦੇ ਪਿੱਛੇ ਹੀ ਹੋਇਆ ਸੀ। ਦਰਅਸਲ ਜਿਸ ਕੁੜੀ ਨੂੰ ਉਹ ਪਿਆਰ ਕਰਦਾ ਸੀ, ਉਸ ਦੇ ਲਈ ਰਿਸ਼ਤਾ ਲੈ ਕੇ ਗਿਆ ਸੀ ਅਤੇ ਬਾਅਦ ਦੇ ਵਿੱਚ ਉਸੇ ਕੁੜੀ ਦੇ ਘਰ ਦੇ ਬਾਹਰ ਇਸ ਨੂੰ ਵੱਢਿਆ ਗਿਆ। ਹੁਣ ਗੱਲ ਇਹ ਨਿਕਲ ਕੇ ਸਾਹਮਣੇ ਆਈ ਕਿ ਇੱਕੋ ਕੁੜੀ ਨੂੰ ਦੋ ਜਾਣੇ, ਦੋ ਦੋਸਤ ਪਿਆਰ ਕਰਦੇ ਸਨ, ਜਿਸ ਦੇ ਚਲਦੇ ਹੋਏ ਦੋਸਤਾਂ ਨੇ ਹੀ ਦੋਸਤ ਦੀ ਜਾਨ ਲੈ ਲਈ, ਬੇਰਹਿਮੀ ਦੇ ਨਾਲ ਖਤਮ ਕਰਕੇ ਇੱਕ ਹੱਸਦਾ ਵਸਦਾ ਪਰਿਵਾਰ ਉਜਾੜ ਦਿੱਤਾ। ਲੁਧਿਆਣਾ ਤੋਂ ਹੀ ਖਬਰ ਸੀ, ਜਿੱਥੇ ਸਰਾਭਾ ਨਗਰ ਦੀ ਪੁਲਿਸ ਦੇ ਵੱਲੋਂ ਤਿੰਨ ਜਾਣਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਉਹਨਾਂ ਦੇ ਵੱਲੋਂ ਹੋਰ ਕਿਹੜੇ ਖੁਲਾਸੇ ਕੀਤੇ ਗਏ ਨੇ ਤੇ ਪੁਲਿਸ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਪਰਿਵਾਰਕ ਮੈਂਬਰ ਕੀ ਕਹਿ ਰਹੇ ਸੀ, ਜਾਣਦੇ।
ਸੀ ਉਹ ਰਹਿੰਦਾ ਸੀਗਾ ਜੀ।
ਕਿੰਨੀ ਉਮਰ ਹੈ?
ਉਹਦੀ ਨਾ ਉੱਨੀ ਸਾਲ ਉਮਰ ਦੀ ਉਮਰ ਸੀਗੀ।
ਤੇ ਕਦੋਂ ਦੀ ਘਟਨਾ, ਕੀ ਗੱਲਬਾਤ ਹੋਈ ਹੈ?
ਇਹ ਪਰਸੋਂ ਰਾਤ ਬਾਰਾਂ ਵਜੇ ਉਹਦਾ ਦੋਸਤ ਆਇਆ ਜੀ ਘਰੋਂ, ਨੂੰ ਠਾਲ ਕੇ ਲੈ ਕੇ ਗਿਆ।
ਫੇਸ ਵਿੱਚ ਕਰ।
ਠਾਲ ਕੇ ਲੈ ਕੇ ਉਹ ਕਹਿੰਦਾ ਮੇਰੀ ਮੰਮੀ ਬਿਮਾਰ ਆ, ਉਹਨੂੰ ਹਸਪਤਾਲ ਲੈ ਕੇ ਜਾਣਾ ਏ।
ਛੱਡ ਦੋ, ਇੱਕ ਮਿੰਟ ਬਾਅਦ ਚ ਲਾਵਾਂਗੇ।
ਉਹ ਤੋਂ ਬਾਅਦ ਜਦੋਂ ਉਹ ਤੁਰਿਆ, ਪਹਿਲਾਂ ਤਾਂ ਉਹਨੂੰ ਲਿਜਾ ਕੇ ਠੇਕੇ ਤੇ ਉਹਦੇ ਧੱਕੇ ਨਾਲ ਮੂੰਹ 'ਚ ਬੋ
ਮੇਰਾ ਨਾਂ ਬੀਬੀ ਚਰਨਜੀਤ ਕੌਰ ਗਿੱਲ।
ਗੱਲਬਾਤ ਹੋਈ ਜੀ? ਹਾਂਜੀ
ਭੈਣ ਜੀ, ਕੀ ਹੋਇਆ? ਹੋਇਆ ਇਹ ਆ ਵੀ ਮੁੰਡੇ ਦੀ ਕੁੜੀ ਨਾਲ ਗੱਲ ਸੀ। ਮੁੰਡਾ ਮੁੰਡਾ ਕੁੜੀ ਨੂੰ ਕਮਾਈ ਦਿੰਦਾ ਸੀ ਸਾਰੀ। ਮੁੰਡੇ ਦੀ ਮਾਂ, ਮੁੰਡੇ ਦਾ ਪਿਓ, ਸਾਰਿਆਂ ਨੂੰ ਪਤਾ ਸੀ ਵੀ ਸਾਡੀ ਕੁੜੀ ਇਹਦੇ ਨਾਲ ਸੈੱਟ ਹੈਗੀ ਆ। ਉਹਦੀ ਕਮਾਈ ਮੁੰਡੇ ਦੀ ਸਾਰੀ ਉੱਥੇ ਜਾਂਦਾ ਸੀ। ਉਹ ਮਤਲਬ ਘਰੇ ਪੈਸਾ ਨਹੀਂ ਸੀ ਦਿੰਦਾ। ਉਹਨੇ ਪਤਾ ਨਹੀਂ ਕੀ ਵਜ੍ਹਾ ਬਣੀ, ਉਹਨੇ ਆਪਦੇ ਘਰ ਕੋਲੇ ਮੁੰਡਾ ਵੜਵਾਤਾ, ਭੋਰਾ ਬਾਂਹ ਅੱਡ ਕਰਤੀ, ਧੜ ਗ- ਗਲ ਅੱਡ ਕਰਤਾ, ਉਹਨੇ ਮਰਵਾਇਆ ਕੁੜੀ ਨੇ। ਹੋਰ ਸਾਡਾ ਕੋਈ ਰੌਲਾ ਨਹੀਂ, ਨਾ ਤਾਂ ਕੁੜੀ ਤੇ ਪਰਚਾ ਹੋਇਆ, ਨਾ ਕੁੜੀ ਦੀ ਮਾਂ ਤੇ ਪਰਚਾ ਹੋਇਆ। ਜਿੰਨਾ ਤੇ ਕਹਿੰਦੇ ਆ ਜਿੰਨਾ ਤੇ ਕਹਿੰਦੇ ਆ ਵੀ ਅਸੀਂ ਪਰਚਾ ਕਰਤਾ, ਅਸੀਂ ਪਰਚੇ ਨੂੰ ਕੀ ਕਰੀਏ? ਸਾਨੂੰ ਪ- ਸਬੂਤ ਹੋਣਾ ਚਾਹੀਦਾ ਵੀ ਆ ਬੰਦੇ ਫੜੇ ਆ ਅੰਦਰ।
ਮੁੰਡੇ ਦਾ ਕਤਲ ਹੋਇਆ?
ਮੁੰਡੇ ਮਰ ਗਿਆ ਮੁੰਡਾ ਆ ਕੱਲ ਲਾਤਾ, ਕੱਲ ਕੱਲ ਰਾਤ ਦੀ ਦੋ ਵਜੇ ਦੀ ਗੱਲ ਆ।
ਕਦੋਂ ਲ- ਕਦੋਂ? ਇੱਕ ਮਿੰਟ, ਕਦੋਂ? ਕਿੰਨੀ ਉਮਰ ਹੈ ਮੁੰਡੇ ਦੀ?
ਚੁੱਪ ਕਰ ਜਾਓ, ਚੁੱਪ।
ਇੱਕ ਮਿੰਟ ਜੀ, ਕਿੰਨੀ ਉਮਰ ਮੁੰਡੇ ਦੀ?
ਮੁੰਡੇ ਦੀ ਉਮਰ ਉੱਨੀ ਸਾਲ ਦੀ ਆ, ਉੱਨੀ ਤੋਂ ਘੱਟ ਹੀ ਆ।
ਅੱਛਾ ਜੀ।
ਮੁੰਡਾ ਬਹੁਤ ਸੋਹਣਾ ਸੁਨੱਖਾ ਸੀ, ਗੱਭਰੂ ਜਵਾਨ ਤੁਹਾਡੇ ਵਰਗਾ। ਉਹ ਮੁੰਡਾ ਵੱਢ ਕੇ ਗਮਾਤਾ। ਇਹ ਸਮਝਦੇ ਵੀ ਭਈਏ ਹੀ ਆ। ਇਹ ਨਹੀਂ ਸੋਚਣਾ ਚਾਹੀਦਾ ਭਈਆਂ 'ਚ ਜੇ ਕਿਸੇ ਐਸੇ ਤਕੜੇ ਬੰਦੇ ਦਾ ਇਹ ਤਕੜੇ ਮੁੰਡੇ ਦਾ ਬੰਦੇ ਦਾ ਮਰ ਜਾਂਦਾ ਨਾ ਕੁੱਤਾ, ਉਹਦਾ ਵੀ ਜਾ ਕੇ ਦੁੱਖ ਮਨਾਉਂਦੇ ਆ। ਇਹ ਗੱਭਰੂ ਜਵਾਨ ਪੁੱਤ ਮਰ ਗਿਆ, ਇਹਨਾਂ ਦਾ ਕੋਈ ਗੁ- ਗੁ- ਦੁੱਖ ਨਹੀਂ।
ਧਰਨਾ ਲਾਇਆ, ਕਾਰਨ ਕੀ ਹੈ ਜੀ?
ਤਾਂ ਕਾਰਨ ਤਾਂ ਲਾ ਕੋਈ ਬੰਦਾ ਨਹੀਂ ਫੜਿਆ, ਉਹ ਕੁੜੀ ਨਹੀਂ ਫੜੀ, ਕੁੜੀ ਘਰੇ ਬੈਠੀ ਆ।
ਕਿੰਨੇ ਕੁ ਮੁੰਡੇ ਮੁੰਡਿਆਂ ਨੇ ਹਮਲਾ ਕੀਤਾ, ਕੋਈ ਪਤਾ ਲੱਗਾ ਜੀ ਹੁਣ ਤੱਕ?
ਚਾਰ ਪੰਜ ਚਾਰ ਪੰਜ ਮੁੰਡੇ ਆ ਜਿਨ੍ਹਾਂ ਨੇ ਹਮ- ਪਤਾ ਨਹੀਂ ਕਿੱਥੋਂ ਕਿੱਥੋਂ ਦੇ ਬੋਰੀ ਨਾਲ ਵੱਢ ਕੇ।
ਬੋਰੀ ਨਾਲ ਵੱਢਿਆ ਗਿਆ।
ਉਹਨਾਂ ਨਾਲ ਥੋੜਾ ਇਹਨਾਂ ਦੇ ਬੇਟੇ ਦਾ ਚੱਕਰ ਸੀ ਤੇ ਇਹਨਾਂ ਨੇ ਰਿਸ਼ਤਾ ਵੀ ਮੰਗਿਆ ਘਰ ਜਾ ਕੇ। ਕੁੜੀ ਵਾਲੇ ਕਹਿੰਦੇ ਕਿ ਅਸੀਂ ਤਿੰਨ ਸਾਲ ਹਲੇ ਰਿਸ਼ਤਾ ਨਹੀਂ ਕਰਨਾ। ਇਹ ਕਹਿੰਦੇ ਕੋਈ ਨਹੀਂ, ਅਸੀਂ ਰੁਕ ਜਾਂਦੇ ਹਾਂ। ਕੁੜੀ ਵਾਲਿਆਂ ਨੇ ਕਈ ਵਾਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ, ਤਾਂ ਇਹਨਾਂ ਨੇ ਬਸ ਗੱਲ ਗੌਰੀ ਨਹੀਂ ਸਰ ਵੀ ਚਲੋ ਕੋਈ ਗੱਲ ਨਹੀਂ, ਬੱਚਿਆਂ ਦੀ ਗੱਲ ਆ, ਛੱਡਤੀ ਸਰ। ਉਸ ਤੋਂ ਬਾਅਦ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਨੂੰ ਪੈਸੇ ਦਿੱਤੇ। ਪੈਸੇ ਦੇ ਕੇ ਸਾਨੂੰ ਪਤਾ ਲੱਗਿਆ, ਅਸੀਂ ਇਨਕੁਆਰੀ ਕਰਾਈ, ਕਹਿੰਦੇ ਮੁੰਡੇ ਵਾਲਿਆਂ ਨੂੰ ਅੱਠ ਲੱਖ ਰੁਪਏ ਦਿੱਤਾ ਗਿਆ। ਅੱਠ ਲੱਖ ਰੁਪਏ ਦੇ ਕੇ ਜੀ ਕਤਲ ਕਰਾਇਆ ਗਿਆ ਤੇ ਪੁਲਿਸ ਨੂੰ ਰਾਤ ਨੂੰ ਦੋ ਵਜੇ ਕਾਲ ਕੀਤੀ ਗਈ, ਪੁਲਿਸ ਨੇ ਉਸ ਟਾਈਮ ਕੁਝ ਨਹੀਂ ਕੀਤਾ ਜੀ। ਇਸ ਟਾਈਮ ਦੀ ਇਨਕੁਆਰੀ ਪੁਲਿਸ ਕਹਿ ਰਹੀ ਹੈ ਕਿ ਪਰਚਾ ਦਰਜ ਆ। ਸਰ, ਪਰਚੇ ਨੂੰ ਅਸੀਂ ਕੀ ਕਰੀਏ?
ਕਤਲ ਕਰਾਉਣ ਦਾ ਕਾਰਨ ਕੀ ਰਿਹਾ ਜੀ?
ਕਤਲ ਕਰਨ ਦਾ ਕਾਰਨ ਸਰ ਕੁੜੀ ਸੀ, ਤੁਹਾਨੂੰ ਦੱਸਿਆ, ਕੁੜੀ ਦਾ ਮੈਟਰ ਸੀ ਸਰ, ਕੁੜੀ ਕਰਕੇ ਕਤਲ ਕਰਾਇਆ ਗਿਆ, ਪੈਸਿਆਂ ਤੇ ਕਤਲ ਹੋਇਆ ਜੀ।
ਪਰਿਵਾਰ ਨੇ ਕਰਵਾਇਆ?
ਪ੍ਰਵਾਸੀ ਨੇ ਕਿ ਵੀ ਇੱਕ ਸਾਈਡ ਪ੍ਰਵਾਸੀ?
ਨਹੀਂ, ਦੋਨੇ ਸਾਈਡ ਪ੍ਰਵਾਸੀ ਆ ਜੀ।
ਪਰਿਵਾਰ ਨੇ ਕਰਵਾਇਆ ਕਤਲ?
ਹਾਂਜੀ, ਪਰਿਵਾਰ ਨੇ ਕਰਵਾਇਆ।
ਅੱਛਾ।
ਹਾਂਜੀ, ਪੈਸੇ ਦੇ ਕੇ ਕਤਲ ਕਰਵਾਇਆ ਸਰ।
ਕੀ ਪ੍ਰਸ਼ਾਸਨ ਦਾ?
ਮਾਂ ਮੰਗ ਇਹੀ ਹੈ ਸਰ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਦੇਖੋ, ਇੱਕ ਧਰਨਾ ਉਦੋਂ ਤੱਕ ਅਸੀਂ ਤੱਕ ਚੱਕਣਾ ਨਹੀਂ ਸੀ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਧਰਨਾ ਕਦੋਂ ਤੱਕ ਲੱਗਾ ਰਹੂਗਾ?
ਜਿੰਨੇ ਤੱਕ ਮੁੰਡੇ ਦੀ ਉਮਰ ਉੱਨੀ ਸਾਲ ਆ ਸਰ ਜੀ, ਉੱਨੀ ਸਾਲ ਉਮਰ ਆ ਜੀ।
ਨਾਮ ਕੀ ਸੀ ਮੁੰਡੇ ਦਾ?
ਉਹਨਾਂ ਦਾ ਵਿਕਾਸ।
ਵਿਕਾਸ। ਕੀ ਕੰਮ ਕਰਦਾ ਸੀ?
ਹਾਂਜੀ। ਉਹ ਪੇਂਟਰ ਦਾ ਕੰਮ ਕਰਦਾ ਸੀ ਜੀ। ਹਾਂਜੀ।
ਠੀਕ ਹੈ, ਧੰਨਵਾਦ।
ਹਾਂਜੀ।
ਚਾਰ ਬੋਤਲਾਂ ਪਿਲਾ ਕੇ ਉਹਦੇ ਮੂੰਹ 'ਚ ਬੋਤਲਾਂ ਭੰਨੀਆਂ, ਜਦੋਂ ਭੱਜਣ ਲੱਗਿਆ ਉਹਦੇ ਇੱਥੇ ਟੱਕ ਮਾਰਿਆ ਉਹਨਾਂ ਨੇ ਗਰਦਨ ਤੇ, ਠੀਕ ਆ, ਹਲੇ ਟੂ ਉਹ ਉੱਥੇ ਹੀ ਗਿਆ।
ਤੇ ਹਥਿਆਰ ਸੀ ਉਹਨਾਂ ਕੋਲ?
ਹਾਂਜੀ, ਹਥਿਆਰ ਸੀਗੇ, ਤਲਵਾਰਾਂ ਸੀਗੀਆਂ ਤਿੰਨੇ ਮੁੰਡਿਆਂ ਕੋਲ।
ਜਿਹੜਾ ਜਿਹੜਾ ਮੁੰਡਾ ਘਰੋਂ ਲੈ ਕੇ ਗਿਆ, ਉਹਦਾ ਕੀ ਨਾਮ ਹੈ, ਕਿਹੜੀ
ਉਹਦਾ ਨਾਮ ਗੁੱਲੂ ਸੀਗਾ ਜੀ, ਉਹ ਬਾੜੇਵਾਲ ਦਾ ਹੀ ਸੀਗਾ ਜੀ, ਗੁੱਲੂ ਨਾਂ ਸੀਗਾ ਜੀ। ਉਹ ਲਾਪਤਾ ਏ, ਉਹਦੇ ਘਰਦਿਆਂ ਨੂੰ ਨਹੀਂ ਇਹ ਪੁੱਛਦੇ ਸਾਡਾ ਮੁੰਡਾ ਕਿੱਥੇ ਆ। ਸਾਨੂੰ ਮੈਨੂੰ ਇਹ
ਕਿਹੜੀ ਜਗ੍ਹਾ ਤੇ ਲਿਜਾ ਕੇ ਕਤਲ ਕੀਤਾ, ਕਿਹੜਾ ਏਰੀਆ?
ਉਹ ਸੂਆ ਏ ਜੀ, ਬਾੜੇਵਾਲ ਸੂਏ ਤੇ।
ਕਿੰਨੇ ਕੁ ਵਜੇ ਦੀ ਘਟਨਾ?
ਬਾੜੇ
ਤੇ ਹੁਣ ਹੁਣ ਮਾਮਲਾ ਨਹੀਂ ਦਰਜ ਕੀਤਾ ਪੁਲਿਸ?
ਮਾਮਲਾ ਇਹਨਾਂ ਨੇ ਦਰਜ ਨਹੀਂ ਕੀਤਾ। ਉਹ ਇੱਕ ਉਹ ਕੁੜੀ ਆ ਜਿਹਨੂੰ ਉਹ ਪਿਆਰ ਕਰਦਾ ਸੀ, ਉਹਦਾ ਵਿੱਚ ਹੱਥ ਹੈਗਾ, ਉਹਦੇ ਘਰ ਦੇ ਸਾਹਮਣੇ ਕਤਲ ਕੀਤਾ ਗਿਆ। ਉਹਨੂੰ ਵੀ ਲਿਆ ਕੇ ਰਿਮਾਂਡ ਤੇ ਲਿੱਤਾ ਜਾਵੇ, ਉਹਨੂੰ ਵੀ ਪੁੱਛੇ ਕਿ ਗੱਲ ਕੀ ਆ। ਬਸ।
ਤੁਸੀਂ ਥਾਣੇ ਦੇ ਬਾਹਰ ਧਰਨਾ ਲਗਾਇਆ, ਤੁਹਾਨੂੰ ਹਜੇ ਤੱਕ ਪੁਲਿਸ ਅਧਿਕਾਰੀਆਂ ਨੇ
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਤਾਂ ਅਸੀਂ ਇੱਥੇ ਆਏ ਆ। ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਇੱਥੇ ਆਏ ਆ। ਜੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੁੰਦੀ, ਅਸੀਂ ਇੱਥੇ ਨਾ ਆਉਂਦੇ।
ਮੁੰਡੇ ਲਾਪਤਾ ਹੈਗੇ।
ਮੁੰਡੇ ਲਾਪਤਾ ਹੈ, ਮੁੰਡਿਆਂ ਨੂੰ ਨਹੀਂ ਇੱਕ ਵਜੇ ਨਾਲ ਆਇਆ, ਸਾਨੂੰ ਇਨਸਾਫ ਚਾਹੀਦਾ।
ਰਾਤੀ ਪਾਣੀ
ਦੋ ਦਿਨ ਹੋ ਗਏ, ਦੋ ਦਿਨ ਹੋ ਗਏ।
ਜੀ ਆਂਟੀ, ਅੱਜ ਹੁਣ ਤੁਹਾਡੇ ਜਿਹੜੇ ਬੇਟੇ ਦੇ ਕਾਤਲ ਸੀਗੇ ਉਹ ਫੜ ਲਏ ਗਏ ਆ, ਤੁਸੀਂ ਕਿੱਦਾਂ thanks ਕਰਨਾ ਚਾਹੋਗੇ ਪੁਲਿਸ ਦਾ?
मैं ना जितने हमारे ना अफसर हैं यहाँ पे, मैं नाम तो नहीं जानती एस एच ओ साहब के साहब के सबके मैं धन्यवाद करती हूँ, बहुत बहुत धन्यवाद करती हूँ। जो मेरा कातिल बेटे को कातिल के पकड़ के लाया, उनके मैं इतना शुक्रिया करती हूँ। जितने मैं धन्यवाद उतने मेरे लिए उनके लिए मेरे लिए थोड़ा है। मैं सारा जिंदगी उनके लिए धन्यवाद करूँगा। मेरे बच्चे को कातिल पकड़ के लाया और मैं की प्रभु जी, कारण कुछ नहीं था, मेरे बेटे सुता पड़ा था।
ये कारण क्या था जी?
पहले एक मु- छोटा मुंडा है ना, वो आया, कहता विकास बाहर चल, तो बोला मैं नहीं जाऊंगी। फिर एक गुल्लू कहा जे चल मेरा म- मम्मी बीमार है, दे रघुनाथ हॉस्पिटल लेके जाना। तब मेरा मुंडा आया, कहता जैसा तेरा माँ वैसा मेरा माँ, मैं चलती हूँ। फिर आया ना तो नहीं आता। जितने टीम हमारे बच्चों के लेने गया उनके बहुत बहुत धन्यवाद करती हूँ मैं। एस एच ओ साहब के सबको मैं धन्यवाद करती हूँ बहुत बहुत।
बस ठीक बहुत है।
ਇੱਕ ਲੜਕਾ ਜਿਸ ਦਾ ਨਾਮ ਹੈ ਵਿਕਾਸ ਕੁਮਾਰ ਸੀਗਾ, ਜਿਸ ਦਾ ਮਰਡਰ ਕੀਤਾ ਗਿਆ ਹੈਗਾ ਦੋ ਬੰਦਿਆਂ ਵੱਲੋਂ, ਜਿਨ੍ਹਾਂ ਦਾ ਸੂਰਜ ਕੁਮਾਰ, ਇੱਕ ਮਨੋਜ ਕੁਮਾਰ ਨਾਮ ਦੇ ਦੋ ਬੰਦੇ ਸੀ, ਜਿਨ੍ਹਾਂ ਨੇ ਇਹਨਾਂ ਨੇ ਮਿਲ ਕੇ ਇਹਦਾ ਮਰਡਰ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਐਸਐਚਓ ਸਰਾਭਾ ਨਗਰ ਵੱਲੋਂ ਇਹ 'ਤੇ ਸੈਕਸ਼ ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ ਆਈਪੀਸੀ ਮੁਕੱਦਮਾ ਨੰਬਰ ਤਰਸਠ ਦਰਜ ਕੀਤਾ ਸੀਗਾ ਸਰਾਭਾ ਨਗਰ ਪੁਲਿਸ ਸਟੇਸ਼ਨ ਵਿੱਚ।
ਤੇ ਕੀ ਇਹਨਾਂ ਦੇ ਬੈਕਗ੍ਰਾਉਂਡ ਕੀ ਹੈ ਸਰ, ਜਿਹੜਾ ਕੀ ਕਾਰਨ ਬਣਿਆ ਸਰ?
ਬੈਕਗ੍ਰਾਉਂਡ ਕੁਝ ਨਹੀਂ ਸੀਗਾ, ਲੜਕੀ ਦੇ ਕਾਰਨ ਇਹਨਾਂ ਨੇ ਉਹਦਾ ਮਰਡਰ ਕੀਤਾ ਸੀਗਾ ਔਰ ਇਮੀਡੀਏਟਲੀ ਇਹਨਾਂ ਨੇ ਆਪਣੇ ਮਾਈਂਡ ਵਿੱਚ ਲੈ ਕੇ ਕੀਤਾ। ਇਹਦੇ ਬਾਰੇ ਬਾਕੀ ਇਨਵੈਸਟੀਗੇਸ਼ਨ ਕਰਾਂਗੇ, ਜਿਹਦੇ ਬਾਰੇ ਸਾਰਾ ਕੁਝ ਪਤਾ ਚੱਲੇਗਾ।
ਸਰ, ਉਹ ਲੜਕੀ ਨਾਲ ਕੋਈ ਅਫੇਅਰ ਸੀ ਉਸ ਮ- ਮਰਨ ਵਾਲੇ ਮੁੰਡੇ ਦਾ ਜਾਂ ਇਹਨਾਂ ਤਿੰਨਾਂ ਦੇ ਵਿੱਚ ਦਾ ਸੀ ਜਿਹੜਾ ਮਾਰਿਆ ਗਿਆ?
ਇਹ ਚੀਜ਼ ਸਾਰੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਦੇਖਾਂਗੇ ਵੀ ਅਸਲ ਕਾਰਨ ਕੀ ਸੀਗਾ। ਪੁਲਿਸ ਨੇ ਐਕਟਿਵਲੀ ਆਪਣਾ ਰੋਲ ਅਦਾ ਕੀਤਾ। S H O Sarabha Nagar along with his party, ਉਹਨਾਂ ਨੇ ਅਠਤਾਲੀ ਆਵਰਸ ਵਿੱਚ ਇਹਨੂੰ ਕ੍ਰੈਕ ਕਰ ਦਿੱਤਾ ਔਰ ਬੰਦੇ ਆਪਾਂ ਤਿੰਨੋਂ ਅਰੈਸਟ ਕਰ ਲਏ ਹੈਗੇ ਨੇ, ਜਿਨ੍ਹਾਂ 'ਚ ਇੱਕ ਮਾਈਨਰ ਹੈ।
ਸਰ ਸਰ, ਵੈਪਨ ਕਿਹੜਾ ਯੂਜ਼ ਕੀਤਾ ਮਾਰਨ, ਕੋਈ ਦਾਤ ਜਾਂ ਕੁਛ ਹੋਰ, ਕੋਈ ਸੋਟੀ ਦਾ?
ਇਹਦੇ ਵਿੱਚ ਦਾਤ ਦਾ ਇਸਤੇਮਾਲ ਕੀਤਾ ਸੀ, ਜਿਹਦੇ ਵਿੱਚ ਇਹਨਾਂ ਨੇ ਜਿਸ ਦੇ ਨਾਲ ਇਹਨਾਂ ਨੇ ਮਰਡਰ ਕੀਤਾ ਸੀ ਲੜਕੀ ਦਾ। ਇਹਦੇ ਬਾਰੇ ਆਪਾਂ ਹਜੇ ਨਹੀਂ ਕਲੀਅਰ ਕਰਾਂਗੇ, ਤੁਹਾਨੂੰ ਦੱਸਾਂਗੇ।